ਕਿੰਨੀ ਕਾ ਬਾਲੀ ਕਿੰਨੀ ਕੀ ਯਾਰ? ਹੋਰ ਹੋਰ ਓਏ ਲੈ ਲੈ, ਕੀ ਹੁੰਦਾ? ਕੋਈ ਲੈ ਜਾ, ਲੈਂਦਾ ਆ ਨਹੀਂ ਲੈਂਦਾ ਤਾਂ ਹੈਗੀ ਕੋਈ ਲੈਂਦਾ ਨਹੀਂ।
ਨਹੀਂ ਨਹੀਂ,
ਉਹ ਮੈਂ ਨੂੰ ਲੈਂਦਾ
ਦੇਖ ਕੇ ਮੈਂ ਆਪੇ ਅਸੀਂ ਲਵਾਂਗੇ, ਅਸੀਂ ਲਵਾਂਗੇ। ਬਾਕੀ ਡਿਮਾਂਡ ਵੀਰਾਂ ਦੀ ਹੈ, ਮੌਕੇ ਦਾ ਕੀ ਰੇਟ ਹੋਊਗਾ।
ਮੈਨੂੰ ਦਵਾ ਲੈ ਪੈਸੇ ਭਰਦੀ ਮੇਰੇ।
ਇਹ ਦੁਬਾਰੇ ਖਲਾ ਲਈ ਵੀਰ ਨੇ, ਮੈਂ ਲਾਉਂਦੇ ਆ ਰਾਉਂਡ ਮੈਂ।
ਹੈ ਮੈਂ ਤਾਂ ਐਵੇਂ ਕੱਟੀਆਂ ਜਿਹਾ ਲਈ ਚੱਲੇਗਾ।
ਆ ਚੰਗੀ ਮੈਂ
ਦੇਊ ਤਾਂ ਭੈਣੇ ਚਾਚੇ ਦਾ ਦੋ ਕੋਟੀਆਂ ਤਾਂ ਦੇਊ।
ਪਹਾੜਾਂ ਚੋਂ ਆਈ ਹੈ ਬਈ ਮੈਂਸ।
ਹੈ 20 ਵਾਰ ਚੱਲ ਗਏ,
ਦੇਖੋ ਸਿੰਗ, ਮੈਂਸ ਪੂਰੀ ਚੰਗੀ ਹੈ ਤੇ ਸੌਦਾ ਹੋ ਰਿਹਾ।
ਕੋਈ ਟਿਕਾ ਦੂਗੀ।
ਬਹੁਤ ਵਧੀਆ ਮੈਂਸ ਹੈ, ਸੂਣ ਵਾਲੀ ਹੈ, 20 ਸੇਰ ਦੁੱਧ ਦੱਸਦੇ ਹੈ।
ਉਹ ਗਾਹਾਂ ਨਰਮੇ ਦਾ ਸੀਜ਼ਨ ਆ ਗਿਆ ਤੇ ਉਹ ਬੰਦਿਆਂ ਨੂੰ ਹੋਰ ਨਾ ਪੈਸੇ
ਹੋਰ ਨਰਮਾ ਚੁੱਕ ਕੇ ਪੈਸੇ ਦੇ ਘਰ ਦੇ ਕੋਲੇ।
ਦੇਖੋ ਜੀ ਪਹਾੜਾਂ ਵਾਲੀ ਮੈਂਸ।
ਵੀ ਬੰਦਿਆਂ ਨੂੰ ਦੁੱਧ ਵੀ ਪਿਆਉਣਾ ਹੈ
ਆਏ ਕਰਦਾ ਚੱਲ ਪੈਸੇ ਵੀ ਮੰਗਦੇ ਹੈ।
ਚੁਗਣ ਵਾਲਿਆਂ ਨੂੰ। ਚੱਲ ਬਾਪੂ।
ਜਮਾ ਵਾਧੂ ਹੈ, ਲੱਸੀ ਮੁੱਕੀ ਨਹੀਂ ਕਰੀ, ਆਪਾਂ ਸਾਰਾ ਪੜ ਲਈ ਜਾਵੇ ਜਮਾ।
ਹਾਂ, ਮੁੱਲ ਨਹੀਂ ਕਿਸੇ ਨੇ ਕਰਾਇਆ।
ਨਹੀਂ ਹਲਦੀ ਬਈ, ਨਹੀਂ ਹਲਦੀ। ਪਹਿਲਾਂ ਚਾਰ ਤੇ ਚੜ੍ਹਦੀ ਨਹੀਂ ਇਹ ਲੱਦੀ ਹੈ, ਤੇ ਪਹਿਲੇ ਜਦੋਂ ਪੈਰ ਬੱਚਣ ਲੱਗੇ ਬਈ ਤੇ ਜੱਟ ਤੇ ਮਾਰ ਕੇ ਜਾ ਆਪੇ ਤੁਰੀ ਫਿਰਦੀ। ਕੋਈ ਨਹੀਂ, ਕੋਈ ਨਹੀਂ, ਕਰਦੇ ਆ ਸਲਾਹ। ਮੈਂ ਕਰੋ ਕਰਦਾ ਨੂੰ ਚਾਰ ਚਾਹ ਚੂ ਪਿਆ ਕੇ ਭਾਗੀ ਖਵਾ ਕੇ।
ਹੋਰ ਕੀ ਕਿ ਤੁਸੀਂ ਲੈਣੀ ਏ? ਉਹ ਜੁੜਿਆ
ਅੱਜ ਖਾ ਕੇ ਘੱਟ ਆਏਗਾ।
ਆਇਆ ਕੱਦ ਘੱਟ ਆ ਜੀ।
ਅੱਧੀ ਘੱਟ ਹੈਗੀ। ਦੁੱਧ ਦੱਧ ਲਿਆਇਆ ਕਰੋ ਮੰਡੀ ਵਾਲਿਓ ਇੱਥੇ, ਫਿਰ ਛੇਤੀ ਲਿਆ ਕਰਨਗੇ ਖਾ ਕੇ ਭੋਰਾ ਭੋਰਾ।
ਹਨੇਰਾ ਹੋ ਗਿਆ ਰਾਤ ਇਧਰ ਇਹ ਪਾਉਂਦੇ ਕੋ
ਮੈਂ ਮਾੜੀ ਨਹੀਂ, ਮੈਂ ਨਹੀਂ ਮਾੜੀ। ਦਿਲ ਬਣਾ ਲੈ, ਕੁਛ ਨਹੀਂ ਹੁੰਦਾ। ਮੈਂ ਤਾਂ ਕਰਾਰ ਲੰਮਾ ਕਰ ਬੈਠਾ, ਕੱਤੇ ਦਾ ਕਰ ਬੈਠਾ ਨਹੀਂ ਮੈਂ ਹੁਣ ਠਾਂ ਦਾ ਪੜਾਕਾ। ਵੇਖੀ ਜਾਂਦੀ, ਵੇਖੀ ਜਾਂਦੀ।
ਪੈਸੇ ਤਾਂ ਕੱਟਣ ਦੇ ਜੀ ਕੁਛ ਨਹੀਂ ਹੁੰਦਾ।
ਲਾਲੀ ਕਰਵਾ ਦੇ ਸੌਦਾ ਇੱਕ ਅੱਧਾ। ਉਹ ਲਾਲੀ, ਲਾਲੀ ਵਪਾਰੀ ਹੈ ਜੀ ਸਾਡੇ ਪਿੰਡ ਦਾ।
ਕਿੰਨੀ ਦਵਾਈ ਭਾਈ ਤੋਂ?
ਇੱਧਰ ਪਤਵੰਤੇ ਸੱਜਣ ਵੀ ਬੈਠੇ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਜਿਨ੍ਹਾਂ ਵੀਰਾਂ ਨੇ ਮੰਡੀ ਸ਼ੁਰੂ ਕਰਾਈ ਹੈ ਜੀ। ਇੱਥੇ ਵੀਰੇ ਲੰਗਰ ਵੀ ਚੱਲ ਰਿਹਾ ਹੈ, ਜੇ ਕਿਸੇ ਨੇ ਲੰਗਰ ਛਕਣਾ ਹੋਵੇ ਤਾਂ ਲੰਗਰ ਛਕ ਸਕਦਾ ਹੈ। ਪਾਣੀ ਦਾ ਪ੍ਰਬੰਧ ਹੈ ਜੀ, ਆ ਦੇਖੋ ਪਸ਼ੂਆਂ ਵਾਸਤੇ। ਇੱਧਰ ਤੁਹਾਨੂੰ ਗਾਂ ਦਿਖਾਉਣੇ ਜੀ ਇੱਕ।
ਮੈਂ ਲਈ 71.5 ਦੀ, ਉਹਨਾਂ ਨੇ 75 ਦੀ ਲੈ ਲਈ। ਮਗਰੋਂ ਫੋਨ ਕਰਿਆ ਮੈਂ ਬਾਗੇ ਹੋਏ ਅਸੀਂ, ਮੈਂ ਤਾਂ ਲੈ ਲਈ, ਕਹਿੰਦਾ 75 ਦੀ।
ਪਾਣੀ ਪਿਆਉਣ ਚੱਲਿਆ ਵੀਰ। ਭੈਂਸਾਂ ਦੇ ਪੀਣ ਪਾਣੀ ਦਾ ਵੀ ਪ੍ਰਬੰਧ ਹੈ ਜੀ।
75 ਦੀ ਲੈ ਲਈ, ਮੈਂ ਤਾਂ 71.5 ਦੀ ਲਈ ਤੇ ਨਾਲੇ ਮੈਂ ਤੁਹਾਨੂੰ ਕਹਿ ਕੇ ਗਿਆ ਮੈਂ ਲੈ ਲਈ।
ਇੱਧਰ ਵੀਰ ਇੱਕ ਸੌਦਾ ਕਰ ਰਹੇ ਆ, ਗੱਲ ਚੱਲ ਰਹੀ ਹੈ।
ਆਪਣੇ ਆ ਟੋਕਾ ਜਾਂ ਨਹੀਂ ਗੋਲੇ ਮਾਰ।
ਪਿੱਛੋਂ ਭਰ ਜਿਹੜੀ ਭਰ ਜਾ ਪੈਂਦਾ ਮੁੜ ਕੇ ਉਹ ਸਭ ਮੇਰਾ ਫਾਇਦਾ ਹੋ ਗਿਆ, ਉਹ ਭਰ ਪੂਰ ਪੈਂਦਾ ਸੀ, ਉਹਨੇ ਤਾਂ ਭੈਣ ਚੋਦ ਪੂਰੇ ਹੀ ਕਰਾਏ ਉਹਨੇ। 70 ਦੀ ਹੋ ਗਈ ਬਸ।
ਆਹ ਦੇਖੋ ਜੀ।
ਦਲਾਲੀ ਤੇ ਧੱਕੇ ਨਾਲ ਹੀ ਦਵਾ ਦਿੱਤੀ। ਮੁੜ ਕੇ ਮੈਨੂੰ ਕਹਿੰਦੇ ਤੇਰੇ ਸੋਨੂੰ ਨੂੰ ਦਵਾ ਦੇ, ਮੈਂ ਲੈ ਲਿਆ। ਮੁੜ ਕੇ ਮੈਨੂੰ ਕਹਿੰਦੇ ਤੂੰ ਲੈ ਲੈ ਇੰਨੇ ਦੀ, ਅਸੀਂ ਲਈ ਹੈਗੇ ਤੇਰੀ 77 ਦੀ ਹੋਈ ਆ, 77 ਦੀ ਹੋਈ।
ਓਏ ਬੱਚੀ, ਉਹ ਤਿਆਰ ਰਹੀ, ਅੱਜ ਤਾਂ ਕਈ ਵਾਰੀ ਮੈਸ ਆ ਜਾਂਦੀ ਹੁੰਦੀ ਇਧਰ।
ਭੱਜਣ।
ਤੋਪ ਵਾਂਗੂ ਭੱਜੂਗੇ ਨਾ ਉਹ, ਇੱਕੋ ਦਮ ਨਿਕਲੂਗੀ ਤੰਬੂ ਚੋਂ।
ਉਡੀਕੀ ਜਾਂਦੇ ਆ ਨਾ ਕਦੋਂ ਭੱਜੇ ਤੇ ਕਦੋਂ ਵੀਡੀਓ ਬਣੇ ਆ ਨਾ ਵਧੀਆ।
ਹੋਰ ਇਹ ਤਾਂ ਪਾਕਿਸਤਾਨ ਕੰਨੀ ਚੱਲੂਗੀ ਮੈਨੂੰ ਲੱਗਦਾ ਸਿੱਧੀ।
ਏ ਏ।
ਇਹ ਇਹ ਗਈ ਬਈ।
ਗਈ ਬਸ। ਗਈ। ਆਈ ਲੜਨਗੀਆਂ।
ਲਾਈਵ ਪ੍ਰਸਾਰਣ ਕਰ ਗਈ ਤਾਂ ਅੱਜ।
ਦੂਜੀਆਂ ਵੀ ਕਰਨਗੀਆਂ ਕੰਮ ਦੂਜੀਆਂ।
ਆ ਸੰਭਾਲੋ ਬਈ, ਸੰਭਾਲੋ। ਸਿੰਗਾਂ 'ਚ ਖੁਰਕ ਕਰਕੇ ਨਾ।